ਸ਼ੁਰੂ ਹੋ ਗਈ, ਕੰਪੀਟੀਸ਼ਨ ਸ਼ੁਰੂ ਹੋ ਗਿਆ। ਇਹ ਕੰਪੀਟੀਸ਼ਨ ਦਾ ਨਹੀਂ ਹੈਗਾ ਜਿਹੜਾ ਧਰਮ ਹੈ, ਕੰਪੀਟੀਸ਼ਨ ਦਾ ਵਿਸ਼ਾ ਨਹੀਂ ਹੈ। ਹਾਂਜੀ।
ਕਰਨ ਕਾਰਨ ਸੋ ਪ੍ਰਭ ਸਮਰੱਥ, ਦ੍ਰਿੜ ਕਰ ਗਹੋ ਨਾਮ ਹਰ ਵਥ।
ਕਰਨ ਕਾਰਨ ਸੋ ਪ੍ਰਭੂ ਸਮਰੱਥ। ਕਰਨ ਕਾਰਨ ਦੇ ਵਿੱਚ ਤਾਂ ਅਸਲ 'ਚ ਪ੍ਰਭੂ ਹੈ, ਹੁਕਮ ਹੈ। ਕਰਨ ਕਾਰਨ ਪ੍ਰਭੂ ਲਫ਼ਜ਼ ਆਇਆ, ਪ੍ਰਭ ਨਹੀਂ ਆਇਆ ਹੈ।
ਹਾਂ, ਪ੍ਰਭ
ਪ੍ਰਭ ਸਮਰੱਥ
ਦ੍ਰਿੜ ਕਰ ਗਹੋ ਨਾਮ ਹਰ ਵਥ।
ਸੋ ਪ੍ਰਭ ਆਇਆ ਸਮਰੱਥ ਨਾਲ, ਇੱਥੇ ਸੋ ਲੱਗ ਗਿਆ ਨਾ। ਜਿਹੜਾ ਇੱਕ ਤਾਂ ਬੋਲ ਰਿਹਾ ਆ, ਜਿਹੜਾ ਪਹਿਲਾ ਪ੍ਰਭ ਆ ਉਹ ਤਾਂ ਬੋਲ ਰਿਹਾ।
ਉਹ ਆਪਣੇ ਪ੍ਰਭ ਨੂੰ ਕਹਿ ਰਿਹਾ।
ਹਾਂ, ਉਹ ਅੱਗੇ ਆਪਣੇ ਪ੍ਰਭੂ ਨੂੰ ਕਹਿ ਰਿਹਾ। ਹਾਂ,
ਕਰਨ ਕਾਰਨ ਸੋ ਪ੍ਰਭੂ ਸਮਰੱਥ,
ਸੋ ਪ੍ਰਭੂ ਕਿਹਾ ਨਾ ਸਮਰੱਥ,
ਦ੍ਰਿੜ ਕਰ ਗਹੋ ਨਾਮ ਹਰ ਬਥ।
ਦ੍ਰਿੜ ਕਰ ਗਹੋ ਨਾਮ ਹਰ ਬਥ। ਕਰਨ ਕਰਾਉਣ ਦੇ ਵਿੱਚ ਆਦਮੀ ਕੁਛ ਨਹੀਂ ਹੈ। ਆਦਮੀ ਕਹੇ ਕੁਛ ਮੈਂ ਕਰ ਸਕਦਾ, ਉਹ ਸਮਰੱਥ ਨਹੀਂ ਹੈਗਾ। ਮੈਂ ਕਿਸੇ ਨੂੰ ਦੱਸ ਸਕਦਾ, ਮਨਾ ਨਹੀਂ ਸਕਦਾ। ਦੱਸ ਸਕਦਾ, ਪੜ੍ਹਾ ਸਕਦਾ, ਸਮਝਾ ਨਹੀਂ ਸਕਦਾ। ਪੜ੍ਹਾਉਣ ਔਰ ਸਮਝਾਉਣ 'ਚ ਫਰਕ ਹੈ। ਪੜ੍ਹਾ ਤਾਂ ਸਕਦਾ ਟੀਚਰ, ਸਮਝਾ ਨਹੀਂ ਸਕਦਾ। ਸਮਝਣਾ ਉਹਨੇ ਆਪ। ਜੇ ਸਾਰਿਆਂ ਨੂੰ ਸਮਝਾ ਸਕਦਾ ਹੋਵੇ, ਸਾਰੇ ਇੱਕੋ ਜਿਹੇ ਨੰਬਰਾਂ ਤੇ ਪਾਸ ਹੋ ਜਾਣ, ਫਿਰ ਤਾਂ ਸਾਰੇ ਇੱਕੋ ਜਿਹੇ ਨੰਬਰਾਂ ਤੇ ਪਾਸ ਹੋ ਜਾਣ। ਪੜ੍ਹਾ ਤਾਂ ਸਕਦਾ, ਸਮਝਾ ਨਹੀਂ ਸਕਦਾ। ਸਮਝਣਾ ਉਹਨੇ ਆਪ ਹੈ, ਉਹਦੀ ਬੁੱਧੀ ਦੇ ਲੈਵਲ ਨੇ ਸਮਝਣਾ ਜਾਂ ਉਹਦੀ ਦਿਲਚਸਪੀ ਨੇ ਸਮਝਣਾ। ਉਹ ਟੀਚਰ ਦੇ ਵੱਸ ਦੀ ਗੱਲ ਨਹੀਂ। ਪੜ੍ਹਾ ਸਕਦਾ ਸਾਰਿਆਂ ਨੂੰ, ਸਮਝਾ ਨਹੀਂ ਸਕਦਾ। ਹਾਂਜੀ।
ਕਰਨ ਕਾਰਨ ਸੋ ਪ੍ਰਭੂ ਸਮਰੱਥ, ਦ੍ਰਿੜ ਕਰ ਗਹੋ ਨਾਮ ਹਰ ਬਥ।
ਕਰਨ ਕਾਰਨ ਸੋ ਪ੍ਰਭੂ ਸਮਰੱਥ, ਦ੍ਰਿੜ ਕਰ ਗਹੋ ਨਾਮ ਹਰ ਪੱਥ। ਇਸ ਕਰਕੇ ਜਿਹੜੀ ਨਾਮ ਦੀ ਵਸਤੂ ਤੁਸੀਂ ਦ੍ਰਿੜ ਕਰਕੇ ਫੜਨੀ ਹੈ। ਜੇ ਉਹ ਸੁਣਦਾ ਉਹਨੇ ਦ੍ਰਿੜ ਕਰਨਾ, ਫੜਨੀ ਹੈ, ਤਾਂ ਉਹਦੇ ਕੋਲ ਰਹਿਣੀ ਹੈ।
ਮੀਤ ਨੂੰ ਗਿਆ।
ਹਾਂ, ਜਿਹੜਾ ਸਿੱਖ ਹੈ ਉਹਨੇ ਫੜਨੀ ਹੈ ਗੱਲ। ਸਿੱਖਿਆ ਸਿੱਖ ਨੇ ਦ੍ਰਿੜ ਕਰਨੀ ਹੈ, ਉਸੇ ਨੇ ਫੜਨੀ ਹੈ, ਯਾਦ ਰੱਖਣੀ।
ਨਾਮ ਹਰ ਬਥ।
ਨਾਮ ਗਿਆਨ ਹੈ ਨਾ, ਗੁਰਬਾਣੀ ਦਾ ਗਿਆਨ ਹੈ। ਦੇਖੋ ਨਾਮ ਗੁਰਬਾਣੀ ਦਾ ਆ ਜਿਹੜੀ ਹੈ ਨਾ, ਗੁਰਬਾਣੀ ਨੂੰ ਯਾਦ ਨਹੀਂ ਕਰਨਾ। ਇੱਥੇ ਹੈ ਪਹਿਲੀ ਗੱਲ, ਜ਼ੁਬਾਨੀ ਯਾਦ ਨਹੀਂ ਕਰਨਾ ਹੈ। ਇਹ ਤਾਂ ਜਿਹੜੀ ਨਾਮ ਵਸਤੂ ਪਾਈ ਹੈ ਉਹ ਦ੍ਰਿੜ ਕਰ ਲੈਣੀ ਹੈ, ਫੜ ਲੈਣੀ ਹੈ, ਸਮਝ ਫੜ ਲੈਣੀ ਹੈ, ਗੁਰਬਾਣੀ ਦੀ ਸਮਝ ਫੜ ਲੈਣੀ ਹੈ।
ਇਹ ਪਾਠ ਜ਼ਬਾਨੀ ਯਾਦ ਕਰਨ ਦੀ ਲੋੜ ਨਹੀਂ। ਜਿਨ੍ਹਾਂ ਦੇ ਸਾਰਾ ਪਾਠ ਜ਼ਬਾਨੀ ਯਾਦ ਹੈ, ਕਈਆਂ ਦੇ ਗੁਰੂ ਗ੍ਰੰਥ ਸਾਹਿਬ ਵੀ ਯਾਦ ਹੈ, ਜਿਹੜੇ ਪਾਠ ਕਰਦੇ ਰਹਿੰਦੇ ਨੇ, ਉਹਨਾਂ ਨੂੰ ਇੱਕ ਪੰਕਤੀ ਦਾ ਅਰਥਾਂ ਦਾ ਪਤਾ ਨਹੀਂ ਹੈ। ਉਹਨਾਂ ਨੇ ਨਾਮ ਹਰ ਵਥ ਨਹੀਂ ਫੜੀ, ਪਾਠ ਪੜ੍ਹ ਲਿਆ। ਫੜਨਾ ਕੀ ਸੀ? ਫੜਨੀ ਸੀ ਸਮਝ,
ਜਿਹੜਾ ਹਰਨਾਮ ਸਮਾਇਆ ਸੀ ਉਹ ਫੜਨਾ ਸੀ।
ਖਾਣਾ ਸੀ ਮੱਖਣ ਚੋਂ ਲੱਸੀ ਕੱਢ ਕੇ। ਉਹਨਾਂ ਨੇ ਲੱਸੀ ਸਾਨੇ ਸਭ ਕੁਝ ਯਾਦ ਕਰ ਲਿਆ, ਫੜਿਆ ਕੁਝ ਵੀ ਨਹੀਂ। ਉਹ ਕਹਿੰਦਾ ਇੱਕ ਅੱਖਰ ਸਾਨੂੰ ਦੱਸ ਦਿਓ ਪੂਰੇ ਤੇ ਅੱਧੀ ਕੁ ਪੰਕਤੀ, ਫੇਰ ਦੇਖੋ ਪੂਰੇ ਦਾ ਪੂਰਾ ਵਰਕਾ ਤੁਹਾਨੂੰ ਸੁਣਾ ਦਿੰਦੇ, ਫਿਰ ਮੂੰਹ ਜ਼ਬਾਨੀ ਸੁਣਾ ਦਿੰਦੇ। ਪਾਠ ਕੰਪੀਟੀਸ਼ਨ ਕਾਹਦਾ? ਜ਼ਬਾਨੀ ਪਾਠ ਕੰਠ ਕਰਨਾ ਤੇ ਕੋਈ ਸ਼ਰਾਰਤੀ ਆਦਮੀ ਦੇ ਕੰਮ ਨੇ ਸਾਰੇ।
ਬਾਣੀ ਕੰਠ ਮੁਕਾਬਲੇ।
ਬਾਣੀ ਕੰਠ ਮੁਕਾਬਲੇ ਸ਼ਰਾਰਤੀ ਆਦਮੀਆਂ ਦੇ ਕੰਮ ਨੇ। ਆ ਦ੍ਰਿੜ ਕਰ ਗਹੋ ਨਾਮ ਹਰ ਬਥ ਛਡਾਤਾ, ਉਹ ਲਾਤਾ ਉਧਰ, ਅਜੇ ਵੀ ਨਹੀਂ ਹਟਦੇ।
ਹਾਂ, ਰੱਟੇ ਨਾਲ ਲਾ
ਪਾਠ ਪੜ੍ਹਿਓ ਫਿਰ
ਜਦ ਆ ਉਹਨਾਂ ਤੇ ਹਮਲਾ ਹੋਇਆ ਨਾ, ਹੁਣ ਉਹਨਾਂ ਨੇ ਹੋਰ ਕੱਢੇ ਨੇ ਟੈਕਨੀਕਾਂ ਨਵੀਆਂ। ਇਹ ਜਿਹੜੇ ਮੀਣੇ ਸੀ ਨਾ, ਇਹ ਉਹਨਾਂ ਦੀ ਔਲਾਦ ਹੈ ਜਿਹੜੀ ਨਵੀਆਂ ਟੈਕਨੀਕਾਂ ਕੱਢਦੇ ਨੇ। ਲੋਕਾਂ ਨੂੰ ਕਿਵੇਂ ਵਰਗਲਾ ਕੇ ਅਸੀਂ ਦੂਏ ਪਾਸੇ ਰੱਖਣਾ। ਦ੍ਰਿੜ ਕਰ ਗਹੋ ਨਾਮ ਹਰ, ਨਾਮ ਹਰ ਵਥ ਦ੍ਰਿੜ ਕਰਕੇ, ਦ੍ਰਿੜ ਕਰਨੀ ਸੀ, ਫੜਨੀ ਸੀ, ਪਕੜ ਕੇ ਲਿਆਉਣਾ ਦਾ।
ਬਸ।
ਗੁਰਬਾਣੀ ਕਹਿੰਦੀ ਕੀ ਹੈ, ਪੱਕੀ ਲੋੜ ਨਹੀਂ ਹੈ ਸਾਨੂੰ। ਕੀ ਕਹਿੰਦੀ ਹੈ, ਕੀ ਕਰਨਾ, ਬਸ ਉਹ ਕਰਨਾ ਕੀ ਹੈ। ਅਸੀਂ ਗੁਰਬਾਣੀ ਸਮਝ ਲੈਣੀ ਹੈ, ਸਮਝ ਜਿਹੜੀ ਹੈ ਉਹ ਆਪਣੇ ਕੋਲ ਰੱਖਣੀ। ਸਮਝ ਜੋ ਲਿਆ ਉਹਨੂੰ ਨਹੀਂ ਭੁੱਲਣਾ। ਹਾਂਜੀ,
ਇਹ ਧਨ ਸੰਚੋ ਹੋਵੋ ਭਗਵੰਤ, ਸੰਤ ਜਨਾ ਕਾ ਨਿਰਮਲ ਮੰਤ।
ਇਹ ਤਾਂ ਸੰਚੋ, ਇਹ ਤਾਂ ਜਿਨ੍ਹਾਂ ਨੇ ਇਕੱਠਾ ਕਰ ਲਿਆ ਨਾ, ਜਮਾ ਕਰ ਲਿਆ, ਹੋਵੋ ਭਗਵੰਤ। ਆ ਭਗਵੰਤ ਲਫ਼ਜ਼ ਆ ਗਿਆ, ਆਦਮੀ ਵਾਸਤੇ ਆ ਗਿਆ। ਭਗਵੰਤ ਔਰ ਭਗਵਾਨ 'ਚ ਕੋਈ ਫਰਕ ਨਹੀਂ ਹੈ। ਭਗਵੰਤ ਔਰ ਭਗਵਾਨ ਇੱਕੋ ਹੀ ਲਫ਼ਜ਼ ਨੇ, ਇੱਕੋ ਹੀ ਆਦਮੀ ਦੇ ਨਾਮ ਨੇ। ਸੋ ਮੂਰਤ ਭਗਵਾਨ ਵੀ ਆਇਆ ਹੋਇਆ ਹੈ ਨੌਵੇਂ ਪਾਤਸ਼ਾਹ ਦਾ। ਉਹ ਨਾਨਕ ਸੁਣ ਰਹੇ ਮਨਾ ਸੋ ਮੂਰਤ ਭਗਵਾਨ। ਭਗਵਾਨ ਦੇਖੋ ਜਾ ਕਿਹਾ ਭਗਵੰਤ ਕੀ ਟਹਿਲ, ਉਹ ਵੀ ਕਿਹਦੀ ਟਹਿਲ ਹੈ? ਭਗਵੰਤ ਭਗਵੰਤ ਔਰ ਭਗਵਾਨ ਇੱਕੋ ਹੀ ਆਦਮੀ ਦੇ ਨਾਂ ਨੇ। ਤੇ ਇਹਦਾ ਮਤਲਬ ਹੈ ਜੋ ਬੰਦਾ ਉਹ ਖੁਦੇ ਭਗਵੰਤ ਹੈ, ਖੁਦੇ ਭਗਵਾਨ। ਭਗਵਾਨ ਦਾ ਮਤਲਬ ਭਾਗਿਆਵਾਨ, ਭਾਗਾਂ ਵਾਲਾ। ਭਗਵਾਨ ਪਰਮੇਸ਼ਰ ਨੂੰ ਕਹਿੰਦੇ ਹੀ ਨਹੀਂ। ਇਸ ਕਰਕੇ ਆਦਮੀ ਨੂੰ ਭਗਵੰਤ ਕਹਿੰਦੇ ਨੇ, ਆਦਮੀ ਨੂੰ ਭਗਵਾਨ ਕਹਿੰਦੇ ਨੇ। ਜਿਹਨੇ ਨਾਮ ਧਨ ਇਕੱਠਾ ਕਰ ਲਿਆ ਉਹ ਭਗਵੰਤ ਹੁੰਦਾ। ਇਹਦੇ ਵਿੱਚੋਂ ਜਿਹੜੇ 24 ਅਵਤਾਰਾਂ ਚੋਂ 10 ਅਵਤਾਰਾਂ ਨੇ ਨਾਮ ਇਕੱਠਾ ਕੀਤਾ ਮੰਨਿਆ ਹੋਇਆ, 14 ਨੇ ਕੀਤਾ ਹੀ ਨਹੀਂ। 24 ਦੇ ਵਿੱਚੋਂ 10 ਅਵਤਾਰ ਤਾਂ ਜਿਹੜੇ ਨੇ ਦਸਮ ਪਾਤਸ਼ਾਹ ਨੇ ਮੰਨ ਲਏ, ਠੀਕ ਨੇ, 14 ਰਿਜੈਕਟ ਕਰਤੇ, ਉਹ ਭਗਵੰਤ ਨੇ। ਉਹਨਾਂ ਦਾ ਇਹਦਾ ਮਤਲਬ ਇਹ ਨਹੀਂ ਵੀ ਹੋਰ ਹੋਏ ਨਹੀਂ, ਉਹਨਾਂ 24 ਦੀ ਗੱਲ ਹੈ ਸਿਰਫ। ਜਦੋਂ 24 ਆਏ ਨੇ ਉਹਨਾਂ ਦੀ ਗੱਲ ਹੈ ਸਿਰਫ 24 ਦੀ। ਇਹ ਸਾਰੇ ਭਗਤ ਜਿਹੜੇ ਨੇ ਜਿਨ੍ਹਾਂ ਦੀ ਬਾਣੀ ਹੈ ਸਾਰੇ ਭਗਵੰਤ ਨੇ।
ਭਗਵੰਤ ਹੈ।
ਉਹਨਾਂ ਨੇ ਸਿਰਫ ਉਹਨਾਂ ਨੇ ਭਗਵੰਤ ਨਹੀਂ ਸੀ ਮੰਨਿਆ ਅਸਲ ਦੇ ਵਿੱਚ, ਉਹਨਾਂ ਨੂੰ ਅਵਤਾਰਾਂ ਦੀ ਲੋੜ ਨਹੀਂ ਸੀ। ਉਹਨਾਂ ਨੇ ਤਾਂ 14 ਡੁਪਲੀਕੇਟ ਜਿਹੜੇ ਅਵਤਾਰ ਪਾਏ ਨੇ ਵਿਦਵਾਨਾਂ ਨੇ, ਇਹਨਾਂ ਨੇ ਉਹਦੇ ਕਰਕੇ 24 ਬਣਾਏ ਨੇ, ਕਿਉਂਕਿ 14 ਉਹਨਾਂ ਨੇ ਜਾਲੀ ਬਣਾ ਲਏ, 14 ਦਾ ਰਾਜ ਹੋ ਗਿਆ, 10 ਗਾਇਬ ਕਰਤੇ। ਦੇਖੋ 14 ਵੋਟਾਂ ਇੱਕ ਧੜੇ ਦੀਆਂ ਨੇ, 10 ਇੱਕ ਦੀਆਂ ਨੇ। ਹੁਣ 14 ਵਾਲੇ ਦਾ ਪ੍ਰਚਾਰ ਹੋ ਰਿਹਾ, 10 ਵਾਲੇ ਦਾ ਹੋ ਹੀ ਨਹੀਂ ਰਿਹਾ।
ਦਾਦਾ ਨੂੰ ਜਾਣਦਾ ਹੀ ਨਹੀਂ ਕੋਈ, ਦਾਦਾ ਉਹਦੀ ਗੱਲੇ ਨਹੀਂ ਕਰਦਾ ਕੋਈ, ਹੈ ਨਾਲੇ ਉਹਨਾਂ ਦਾ ਹੀ ਹੈ, 24 ਉਹਨਾਂ ਦੇ ਮੰਨੇ ਵੇ
10 ਵਾਲੇ ਨੂੰ ਜਾਣਦਾ ਹੀ ਨਹੀਂ, ਉਹਦੀ ਗੱਲ ਨਹੀਂ ਕਰਦਾ, ਹੈ ਉਹਨਾਂ ਦਾ। 10 ਦੀ ਗੱਲ ਨਹੀਂ ਕਰਦਾ, ਗੱਲੇ 2 ਦੀ ਕਰਦਾ,
ਆਪਾਂ ਤਾਂ ਦੋ ਦੀ ਲਾਗੇ ਕਰਨਾ ਜੇ
2 ਦੀ ਕਰਦਾ, ਕ੍ਰਿਸ਼ਨ ਦੀ ਰਾਮ ਦੀ।
ਉਹ 24 ਚ ਹੈ ਨਹੀਂ।
ਉਹ 24 ਚ ਹੈ ਨਹੀਂ, ਨਹੀਂ 24 ਦਾ ਹੈ ਰਾਮ
ਕ੍ਰਿਸ਼ਨ ਤਾਂ
ਹੈ ਸਹੀ, ਪਰ ਉਹ ਰਿਜੈਕਟ ਹੋਏ 14 ਚ ਨੇ। ਉਹ ਉਹਨਾਂ 14 ਵਿੱਚ ਨੇ ਜਿਹਨਾਂ ਨੂੰ ਰਾਜੇ ਕਿਹਾ ਹੋਇਆ, ਗਾਵੇਂ ਕਰ ਅਵਤਾਰੀ,
ਰਿਜੈਕਟ ਰਿਜੈਕਟ ਹੋਇਆ।
ਜੁਗੇ ਜੁਗੇ ਕੇ ਰਾਜੇ
ਜੁਗੇ ਜੁਗੇ ਕੇ ਰਾਜੇ ਗਾਵੇਂ ਕਰ ਅਵਤਾਰੀ, ਉਹਨਾਂ ਚ ਨੇ। ਫਿਰ ਉਹ ਕਹਿੰਦੇ ਨੇ ਵੀ 24 ਜਿਹੜੇ ਨੇ ਅਵਤਾਰਾਂ ਤੋਂ ਬਿਨਾਂ ਅਸੀਂ ਪੂਜਾ ਨਹੀਂ ਕਰ ਸਕਦੇ। ਪੂਜਾ ਤਾਂ ਗਣੇਸ਼ ਦੀ ਵੀ ਕਰਦੇ ਨੇ, ਉਹ ਹੈ ਹੀ ਨਹੀਂ 24 ਚ। ਹੁਣ ਪੁੱਛੇ ਗਣੇਸ਼ ਦੀ ਪੂਜਾ ਕਿਉਂ ਕਰਦੇ ਹੋ? ਦਸਮ ਪਾਤਸ਼ਾਹ ਨੇ ਕਹੀ ਸੀ ਇਹ ਗੱਲ ਜਿਹੜੀ ਇਹ ਕਹਿੰਦਾ, ਜਿਹੜਾ ਅੱਜ ਕਹਿ ਰਿਹਾ ਸ਼ੰਕਰਾਚਾਰੀਆ, ਦਸਮ ਪਾਤਸ਼ਾਹ ਨੇ ਕਹੀ ਸੀ, ਉਹਦੀ ਗੱਲ ਨਹੀਂ ਮੰਨੀ। ਮੈਂ ਨਾ ਗਣੇਸ਼ ਪ੍ਰਥਮ ਨਾਉ, ਕ੍ਰਿਸ਼ਨ ਵਿਸ਼ਨ ਕਾ ਭੂ ਨਾ ਧਿਆਉ। ਕ੍ਰਿਸ਼ਨ ਗਣੇਸ਼ ਇਹ ਕੱਟੇ ਸੀ, ਨਹੀਂ ਸੀ ਇਹ ਧਿਆਉਣਾ, ਤੇ ਇਹਨਾਂ ਦਾ ਉਦੋਂ ਕਾਹਦੇ ਨਾ ਮੰਨੀ, ਤੇ ਹੁਣ ਤਾਂ ਫਿਰ ਹੋਰ ਆਉਣਗੇ ਹੀ ਸਾਰੇ ਹੀ। ਜੇ ਤੁਸੀਂ ਗਣੇਸ਼ ਦੀ ਪੂਜਾ ਕਰ ਸਕਦੇ ਹੋ ਤਾਂ ਸਾਈਂ ਬਾਬੇ ਦੀ ਹੋਊ, ਪਤਾ ਨਹੀਂ ਹੋਰ ਕਿੰਨੇ ਕੁ ਆ ਜਾਣਗੇ ਹੁਣ। 33 ਕਰੋੜ ਤੁਹਾਡਾ ਦੇਵਤਾ ਹੈ, ਇੰਦਰ ਦੀ ਕਿਤੇ ਪੂਜਾ ਨਹੀਂ ਹੁੰਦੀ। ਸ਼ਨੀ ਕਿਹੜਾ ਦੇਵਤਾ? ਸ਼ਨੀ ਦੀ ਪੂਜਾ ਕਰਦੇ ਨੇ, ਉਹ ਕੌਣ? ਹੁਣ ਇਹ ਇਹਨਾਂ ਦਾ ਯਾਨੀ ਅਸਲ ਚ ਲੋਕ ਗਏ ਪੜ੍ਹ ਖੋਜ ਕਰਨ ਲੱਗੇ, ਪਿਕਚਰਾਂ ਬਣ ਗਈਆਂ ਸਾਰੀ ਸਟੇਟ।
ਹੂੰ।
ਇਹ ਅੱਗੇ ਤਾਂ ਇਹਨਾਂ ਦੀ ਮੋਨੋਪੋਲੀ ਸੀ, ਇਹਨਾਂ ਲੋਕਾਂ ਦੀ, ਧਾਰਮਿਕਾਂ ਦੀ ਕੋਈ ਪੜ੍ਹਦਾ ਹੀ ਨਹੀਂ ਸੀ।
ਨਹੀਂ, ਇਹਨਾਂ ਨੇ
ਹੁਣ ਹੋਰ ਲੱਗ ਗਏ ਖੋਜ ਕਰਨ, ਉਹਨਾਂ ਨੇ ਦੇਖਿਆ ਵੀ ਇਹ ਤਾਂ ਸਾਰਾ ਹੀ ਇਹਨਾਂ ਕੋਲ ਹੈ ਹੀ ਸਾਰਾ ਝੂਠ।
ਹੂੰ। ਇਹਨਾਂ ਨੇ ਆਪੇ ਕੱਲ ਕਹਿ ਰਹੇ ਸੀ, ਸਿਮਰਤੀ ਕਹਿੰਦੀ ਹੈ ਵੀ ਜਿਹੜਾ ਅਸੱਤਿ ਹੈ, ਅਯੋਗ ਹੈ, ਅਚੇਤਨ ਹੈ, ਸਿਮਰਤੀ ਉਹਦੀ ਇਜਾਜ਼ਤ ਨਹੀਂ ਦਿੰਦੀ ਪੂਜਾ ਕਰਨ ਦੀ।
ਹਾਂ ਹਾਂ ਬਿਲਕੁਲ,
ਜਿਹੜਾ ਅਸੱਤਿ ਹੈ, ਅਯੋਗ ਹੈ ਔਰ ਅਚੇਤਨ ਹੈ।
ਅਚੇਤਨ।
ਸਿਮਰਤੀਆਂ ਦੀ ਤਾਂ ਗੱਲੇ ਨਹੀਂ ਕਰਦੇ। ਉਹ ਮਾਸ ਖਾਣ ਦੀ ਗੱਲ ਕਹਿੰਦੇ, ਸਿਮਰਤੀ ਕਹਿੰਦੀ ਇੰਦਰ ਮਾਸ ਖਾਂਦਾ, ਖਾਂਦਾ ਵੀ ਗਊ ਦਾ।
ਹੂੰ। ਹੂੰ।
ਉਹ ਕਹਿੰਦੇ ਇਹਨਾਂ ਦਾ ਸਾਰਾ ਹੀ ਝੂਠ ਦਾ ਪਰਦਾ ਖੁੱਲ ਜਾਣਾ ਆਪੇ। ਜਿਹੜੇ ਰਸ ਯਾਤਰਾ ਦਾ ਪ੍ਰਚਾਰ ਕਰਦੇ ਰਹੇ ਨੇ, ਕਰੋੜਾਂ ਰੁਪਈਆ ਖਰਚ ਕਰ, ਉਹਦਾ ਕਹਿੰਦਾ ਮੈਂ ਦਰਸ਼ਨ ਨਹੀਂ ਕਰਨੇ ਭਗਵਾਨ ਦੇ ਆਪੇ। ਸ਼ੰਕਰਾਚਾਰੀਆ ਕਹਿੰਦਾ ਮੈਂ ਦਰਸ਼ਨ ਨਹੀਂ ਕਰਨੇ, ਇਹਦਾ ਮਤਲਬ ਭਗਵਾਨ ਹੁੰਦਾ ਉਹ ਦਰਸ਼ਨ ਕਿਉਂ ਨਾ ਕਰਦਾ? ਇਹਦਾ ਮਤਲਬ ਭਗਵਾਨ ਹੈ ਨਹੀਂ। ਅਸੀਂ ਐਵੇਂ ਲੋਕਾਂ ਨੂੰ ਕਿਹਾ ਦਾ ਵੀ ਕਰੋ ਮਗਰ ਹੈ, ਆਪ ਕਰਦਾ ਨਹੀਂ, ਆਪ ਤੂੰ ਡਿਨਾਈ ਕਿਉਂ ਹੈ ਅੱਜ? ਤੇਰਾ ਲੋਕਾਂ ਨਾਲ ਦੋਸਾ ਹੋਊਗਾ, ਰੋਸਾ ਹੋਊਗਾ, ਭਗਵਾਨ ਨਾਲ ਕਾਹਦਾ ਰੋਸਾ ਹੈ? ਦਰਗਾਹ ਨਾਲ ਕਾਹਦਾ ਰੋਸਾ? ਸਭ ਝੂਠ ਆਪੇ ਹੀ ਬਾਹਰ ਆ ਗਿਆ। ਆਪਣੀ ਪੁੱਛ ਘਟ ਗਈ ਨਾ ਉਹਦੀ, ਉਹਦੀ ਆਪਣੀ ਪੁੱਛ ਜਦ ਘਟ ਜਾਂਦੀ ਹੈ, ਜਦ ਬਾਦਲ ਤੇ ਐਕਸ਼ਨ ਆਉਂਦਾ ਅਕਾਲ ਤਖਤ ਦਾ, ਫਿਰ ਅਕਾਲ ਤਖਤ ਦਾ ਮਹਾਨ ਨਹੀਂ ਹੈਗਾ, ਫਿਰ ਬਾਦਲ ਮਹਾਨ ਹੈ। ਤੇ ਦੂਜੇ ਉਹ ਅਕਾਲ ਤਖਤ ਮਹਾਨ, ਉਹ ਗੱਲ ਹੈ। ਇਸ ਕਰਕੇ ਸਾਰੇ ਇਕੱਠੇ ਨੇ, ਬਾਦਲ ਉਹਨਾਂ ਨੇ ਜਾ ਲੜਦਾ। ਇੱਥੋਂ ਰਾਹ ਪਾੜਿਆ ਹੋਇਆ ਉਹਨਾਂ ਨਾਲ ਜਾ ਰਲਿਆ ਬਾਦਲ, ਉੱਥੋਂ ਪਾੜਿਆ ਨਾ। ਇਹ ਧਨ ਸੰਚੋ ਹੋਵੋ ਭਗਵੰਤ,
ਸੰਤ ਜਨਾਂ ਕਾ ਨਿਰਮਲ ਮੰਤ।
ਇਹ ਧਨ ਦੀ ਬਜਾਏ ਦੂਆ ਧਨ ਕਿਉਂ ਸੰਚ ਰਿਹਾ ਬਾਦਲ? ਫਿਰ ਗੁਰਦੁਆਰੇ ਦਾ ਦੂਏ ਧਨ ਦੀ ਗੱਲ ਹੈ, ਨਾਮ ਧਨ ਦੀ ਗੱਲ ਹੈ ਨਹੀਂ, ਬਜਟ ਦੂਏ ਧਨ ਦਾ। ਸੰਤ ਜਨਾਂ ਕਾ ਨਿਰਮਲ ਮੰਤ, ਸੰਤ ਜਨਾਂ ਕਾ ਜਿਹੜਾ ਨਿਰਮਲ ਮੰਤ ਹੈ ਉਹ ਤਾਂ ਛੱਡ ਦਿੱਤਾ। ਆ ਗੁਰਬਾਣੀ ਨਿਰਮਲ ਮੰਤ ਤਾਂ ਤਿਆਗਿਆ ਹੋਇਆ, ਇਹ ਤਾਂ ਤਾਂ ਰੱਖਿਆ ਹੋਇਆ ਵੀ ਪੈਸੇ ਚੜ੍ਹਨ। ਇਹ ਤਾਂ ਇਹਦਾ ਪਾਠ ਵੀ ਤਾਂ ਕਰਦੇ ਨੇ ਪੈਸੇ ਚੜ੍ਹਨ, ਵਿਚਾਰ ਨਾ ਕਰੋ। ਵਿਚਾਰ ਕਰਨ ਤੇ ਬਹਿਨ ਹੈ, ਪਾਠ ਕਰਨ ਤੇ ਬਹਿਨ ਹੈ। ਪਾਠ ਹੈ ਪੈਸੇ ਚੜਾਵੇ ਵਾਸਤੇ, ਸਿਰਫ ਚੜਾਵੇ ਵਾਸਤੇ। ਜੇ ਕਿਤੇ ਇਹਦੀ ਵਿਆਖਿਆ ਹੋਣ ਲੱਗੀ ਫਿਰ ਭੱਜ ਜਾਣਗੇ ਛੱਡ ਕੇ।
ਫਿਰ ਜਿਵੇਂ ਬਾਈ ਮੰਜੀਆਂ ਵਾਲੇ ਭੱਜ ਗਏ ਤੇ ਨਾ, ਬਿਸਤਰਾ ਬੋਰੀਆ ਲਪੇਟ ਕੇ ਫਿਰ ਐ ਭੱਜ ਜਾਣਗੇ। ਹਾਂਜੀ।
ਏਕ ਆਸ ਰਾਖੋ ਮਨ ਮਾਹੇ, ਸਰਬ ਰੋਗ ਨਾਨਕ ਮਿਟ ਜਾਹੇ।
ਏਕ ਆਸ ਰੱਖੋ ਮਨ ਮਾਹੇ, ਸਿਰਫ ਇੱਕ ਆਸ ਰੱਖੋ। ਦੋ ਆਸਾਂ ਨੇ ਹੁਣ, ਦੁਬਿਧਾ ਹੈ, ਦੋ ਆਸਾਂ ਨੇ। ਸੰਸਾਰ ਦੀ ਵੀ ਆਸ ਹੈ, ਨਿਰਾਕਾਰ ਦੀ ਵੀ ਆਸ ਹੈ, ਮੁਕਤੀ ਦੀ ਵੀ ਆਸ ਰੱਖਦਾ, ਸੰਸਾਰੀ ਇੱਜ਼ਤ ਦੀ ਵੀ ਆਸ ਰੱਖਦਾ। ਸੰਸਾਰੀ ਇੱਜ਼ਤ ਪਹਿਲਾਂ, ਮੁਕਤੀ ਬਾਅਦ ਚ। ਜੇ ਸੰਸਾਰੀ ਇੱਜ਼ਤ ਨਹੀਂ ਰਹੀ, ਫਿਰ ਮੁਕਤੀ ਦੀ ਲੋੜ ਨਹੀਂ ਹੈ, ਮੁਕਤੀ ਮਿਲੇ ਚਾਹੇ ਨਾ ਮਿਲੇ। ਇਸ ਕਰਕੇ ਸੰਸਾਰੀ ਮਾਇਆ ਨੂੰ ਨਹੀਂ ਤਿਆਗ ਸਕਦਾ, ਸੰਸਾਰੀ ਧਨ ਦਾ ਤਿਆਗ ਨਹੀਂ ਛੱਡ ਸਕਦਾ। ਸੰਸਾਰੀ ਤਿਆਗ ਧਨ ਦੀ ਜਿਹੜੀ ਹੈ ਇੱਛਾ, ਉਹ ਤਾਂ 24 ਘੰਟੇ ਰਹਿੰਦੀ ਹੈ। ਆ ਦੂਈ ਇੱਛਾ ਤਾਂ ਮੈਂ 2 ਮਿੰਟ ਵਾਸਤੇ ਸਵੇਰੇ ਸ਼ਾਮ ਪੈਦਾ ਹੁੰਦੀ ਹੈ, ਉਹ ਵੀ ਕਿਸੇ ਦੇ ਹੁੰਦੀ ਹੈ, ਕਿਸੇ ਦੇ ਹੁੰਦੀ ਹੋਈ ਨਹੀਂ, ਬਹੁਤਿਆਂ ਦੇ ਹੁੰਦੀ ਹੋਈ ਨਹੀਂ। ਹਾਂਜੀ।
ਏਕ ਆਸ ਰਾਖੋ ਮਨ ਮਾਹੇ, ਸਰਬ ਰੋਗ ਨਾਨਕ ਮਿਟ ਜਾਹੇ।
ਏਕ ਆਸ ਰਾਖੋ ਮਨ ਮਾਹੇ, ਸਰਬ ਰੋਗ ਨਾਨਕ ਮਿਟ ਜਾਹੇ। ਜਿਹੜੇ ਸਾਰੇ ਔਗਣ ਨੇ ਅੰਦਰੋਂ ਖਤਮ ਹੋ ਜਾਣਗੇ ਤੇ ਇੱਕ ਆਸ ਹੋਵੇ। ਬਾਕੀ ਤਾਂ ਔਗਣ ਮਾਇਆ ਪੈਦਾ ਕਰਦੀ ਹੈ ਨਾ, ਮਾਇਆ ਦੀ ਇੱਛਾ ਨਾਲ ਬਾਕੀ ਔਗਣ ਨੇ ਸਾਰੇ। ਜੇ ਇੱਕ ਆਸ ਹੋਵੇ, ਮਾਇਆ ਦੇ ਨਾਲੇ ਬੈਰ ਵਿਰੋਧ ਹੈ, ਮਾਇਆ ਦੇ ਨਾਲੇ ਕਾਮ ਕ੍ਰੋਧ ਹੈ, ਮਾਇਆ ਦੇ ਨਾਲੇ ਲੋਭ ਮੋਹ ਹੈ। ਬੈਰ ਵਿਰੋਧ, ਕਾਮ ਕ੍ਰੋਧ, ਲੋਭ ਮੋਹ, ਮਾਇਆ ਖਾਤਰ ਝੂਠ ਹੈ, ਝੂਠੀ ਮਾਇਆ, ਝੂਠ ਵਿਕਾਰ ਮਹਾ ਲੋਭ ਧਰੋਹ, ਤਿਆਹੂ ਜੁਗਤ ਬਿਹਾਨੇ ਕਈ ਜਨਮ, ਨਾਨਕ ਰਾਖ ਲਿਓ ਆਪਣ ਕਰ। ਜੇ ਇਹ ਤੋਂ ਇੱਕ ਆਸ ਹੋ ਗਈ ਤਾਂ ਆਪਣਾ ਕਰਮ ਹੋ ਗਿਆ, ਇਹਦਾ ਪਰਮੇਸ਼ਰ ਦੀ ਕਿਰਪਾ ਹੋ ਗਈ ਤਾਂ ਇਧਰੋਂ ਬਚ ਗਿਆ। ਏਕ ਆਸ ਰਾਖੋ
ਮਨ ਮਾਹੇ,
ਸਗਲ ਰੋਗ ਨਾਨਕ ਬਸ ਫਿਰ ਉਹ ਸਾਰੇ ਮਿਟ ਜਾਣਗੇ, ਉਦੋਂ ਪਾਸਾ ਹੀ ਖਤਮ ਹੋ ਜਾਊ।
ਮਿਟ ਜਾਹੇ।